ਇਹ ਕਹਿਣਾ ਚਾਹੂੰਗੀ ਕਿ ਜਿਹੜੇ ਬੇਅੰਤ ਸਿੰਘ ਵੀਰਾ ਸੀਗਾ ਤੇ ਬਾਕੀ ਬੰਦੀ ਸਿੰਘ ਸੀ, ਇਹਨਾਂ ਦਾ ਕੋਈ ਐਡਾ ਵੱਡਾ ਜ਼ੁਲਮ ਨਹੀਂ ਸੀ ਜਿਹੜਾ ਕਿ ਐਨ ਐਸ ਏ ਲਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਇਹ ਸਿਰਫ ਇੱਕ ਨਸ਼ਾ ਛਡਾ ਰਹੇ ਸੀ Punjab ਦੇ ਵਿੱਚ ਤੇ ਸੰਥਿਆ ਗੁਰੂ ਮਹਾਰਾਜ ਦੇ ਲੜ ਨਾਲ ਜੋੜ ਰਹੇ ਸੀ। ਸੋ ਇਹ ਸਰਕਾਰ ਦੀਆਂ ਕਹਿ ਲਓ ਗੰਦੀਆਂ ਰਣਨੀਤੀਆਂ ਨੇ ਜੋ ਕਿ ਇਹਨਾਂ ਬੰਦੀ ਸਿੰਘਾਂ ਨੂੰ ਇੰਨੀ ਦੂਰ ਘਰ ਤੋਂ ਪਰੇ ਭੇਜਿਆ ਹੋਇਆ। ਤੇ ਮਾਵਾਂ ਵੀ ਜਿਵੇਂ ਤੁਸੀਂ ਅੱਜ ਦੇਖ ਹੀ ਰਹੇ ਹੋ ਕਿ ਨਾ ਹੀ ਮਾਂ ਮਿਲੀ, ਸਾਰੀ ਉਮਰ ਲਈ ਵੀਰੇ ਨੂੰ ਵੀ ਇਹ ਰਹੂਗਾ ਕਿ ਮੈਨੂੰ ਮਾਂ ਕਦੇ ਵੀ ਨਹੀਂ ਮਿਲੀ, ਮਾਂ ਮਾਂ ਵੀ ਇਸੇ ਗਮ ਦੇ ਵਿੱਚ ਗਈ ਆ।
ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਕੀ ਸਟੈਂਡ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ, ਜਾਂ ਜਿਹੜੇ amritpal ਹੋਰੀ ਆ ਉੱਥੇ ਬੈਠੇ ਐਨਐਸਏ ਦੇ ਤਹਿਤ?
ਅਸੀਂ ਸੈਸ਼ਨ ਦੇ ਵਿੱਚ ਇਹਨਾਂ ਲਈ ਆਵਾਜ਼ ਚੱਕਾਂਗੇ ਤੇ ਕਿਸਾਨੀ ਮੁੱਦਿਆਂ ਦੇ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿ ਡੱਲਾ ਸਾਹਿਬ ਵੀ ਉੱਥੇ ਬੈਠੇ ਨੇ, ਮੋਰਚੇ ਦੇ ਵਿੱਚ ਬੈਠੇ ਨੇ ਤੇ ਅੱਜ ਉਹ ਉੱਥੇ ਮੀਟਿੰਗ ਕਰਨ ਗਏ ਸੀ ਤੇ ਸੈਸ਼ਨ ਵੀ ਉਹਨਾਂ ਦਾ ਚੱਲ ਰਿਹਾ ਤੇ ਹੁਣ ਜਿੱਦਾਂ ਹੀ ਉੱਥੇ ਸੈਸ਼ਨ ਦੇ ਵਿੱਚ ਸ- ਬੋਲਣ ਦਾ ਸਮਾਂ ਦਿੱਤਾ ਜਾਊਗਾ ਤੇ ਜ਼ਰੂਰ ਬੰਦੀ ਸਿੰਘਾਂ ਤੇ ਕਿਸਾਨਾਂ ਲਈ ਜ਼ਰੂਰ ਆਵਾਜ਼ ਬੁਲੰਦ ਕਰ।
ਅਕਸਰ ਸਰਬਜੀਤ ਸਿੰਘ ਖਾਲਸਾ ਨੂੰ ਸੁਣਿਆ ਕਿ ਉਹ ਕਹਿੰਦੇ ਕਿ ਸੈਸ਼ਨ 'ਚ ਟਾਈਮ ਨਹੀਂ ਮਿਲਦਾ ਜ਼ਿਆਦਾ ਉਹਨਾਂ ਨੂੰ ਬੋਲਣ ਦਾ।
ਹਾਂਜੀ, ਕਿਉਂਕਿ ਜਦੋਂ ਵੀ ਉਹ ਪਰਚੀ ਭੇਜਦੇ ਨੇ ਜਾਂ ਬੋਲਣ ਨੂੰ ਕਹਿੰਦੇ ਨੇ ਤਾਂ ਉਹ ਕਹਿੰਦੇ ਨੇ ਸੈਂਸਿਟਿਵ ਮੁੱਦਾ ਹੈ ਤੇ ਉਹ ਕੱਲਿਆਂ ਕਰਕੇ ਕੋਈ ਸਾ ਜਿਵੇਂ ਕਹਿ ਲਓ ਕਿ ਬਾਕੀ ਤਾਂ ਕੋਈ ਸਾਥ ਨਹੀਂ ਦੇ ਰਿਹਾ ਤੇ ਕੱਲਿਆਂ ਕਰਕੇ ਉਹ ਸੈਂਸਿਟਿਵ ਮੁੱਦਾ ਕਹਿ ਕੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਕਿ ਜਦੋਂ ਡਿਬੇਟ ਡਿਬੇਟ ਹੋਊਗੀ ਉਸ 'ਤੇ ਉਦੋਂ ਹੀ ਬੋਲ ਸਕਦੇ ਨੇ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਫਾਨੀ ਸੰਸਾਰ ਹੈ ਤੋਂ ਹਰੇਕ ਨੇ ਜਾਣਾ ਹੀ ਆ ਇਹ, ਕਿਉਂਕਿ ਗੁਰੂ ਮਹਾਰਾਜ ਦਾ ਜੋ ਆਇਆ ਸੋ ਚਲਸੀ ਸਭ ਕੋਈ ਇਹੀ ਵਾਰੀ ਦੇ ਅਨੁਸਾਰ ਉਹਨਾਂ ਦੀ ਜੋ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤੇ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ ਆ। ਤੇ ਉਹਨਾਂ ਦੇ ਜਿਹੜੀ ਅੱਜ ਅੰਤਮ ਸੰਸਕਾਰ ਸੀਗਾ, ਉਹਨਾਂ ਦੀ ਮ੍ਰਿਤੂ ਹੋਈ ਨੂੰ ਤਿੰਨ ਚਾਰ ਦਿਨ ਹੋ ਗਏ ਸੀ ਤੇ ਉਹ ਬਸੰਤ ਸਿੰਘ ਦੀ ਉਡੀਕ 'ਚ ਹੀ ਉਹਨਾਂ ਨੂੰ ਇੰਨੇ ਦਿਨ ਰੱਖਿਆ ਗਿਆ। ਤਾਂ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ ਤੇ ਅਸੀਂ ਮਾਤਾ ਜੀ ਨੂੰ ਵੀ ਉਹ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ, ਤੇ ਇਹੀ ਸਾਡੀ ਅਰਦਾਸ ਬੇਨਤੀ ਜੀ।
ਬਸੰਤ ਸਿੰਘ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੁਣੇ ਆਏ ਤੇ ਕੋਈ ਸੁੱਖ ਸੁਨੇਹਾ ਦਿੱਤਾ ਹੋਵੇ amritpal ਹੋਰਾਂ ਦਾ?
ਨਹੀਂ ਬਰਸਾ ਇੱਥੇ ਮੌਕਾ ਨਹੀਂ। ਨਹੀਂ, ਮੈਂ ਉਹਨਾਂ ਨਾਲ ਮੁਲਾਕਾਤ ਕਰਕੇ ਆਇਆ ਥੋੜ੍ਹੇ ਦਿਨ ਉੱਦਣ ਜਿੱਦਣ ਉਹਨਾਂ ਦੀ ਮਾਤਾ ਗੁਜ਼ਰੀ, ਉਹ ਮੈਂ ਉੱਥੇ ਸੀਗਾ ਜੇਲ੍ਹ 'ਚ ਹੀ, ਉੱਥੇ ਉੱਥੇ ਮਿਲੇ ਸੀਗੇ ਤੇ ਠੀਕ ਠਾਕ ਹੈ, ਸਾਰੇ ਸਿੰਘ ਚੜ੍ਹਦੀ ਕਲਾ 'ਚ ਸੀ ਤੇ ਉੱਦਣ ਬਸੰਤ ਸਿੰਘ ਹੀ ਮਿਲੇ, ਵਧੀਆ ਠੀਕ ਸਰ।
ਇਹ ਕਹਿਣਾ ਚਾਹੂੰਗੀ ਕਿ ਜਿਹੜੇ ਬੇਅੰਤ ਸਿੰਘ ਵੀਰਾ ਸੀਗਾ ਤੇ ਬਾਕੀ ਬੰਦੀ ਸਿੰਘ ਸੀ, ਇਹਨਾਂ ਦਾ ਕੋਈ ਐਡਾ ਵੱਡਾ ਜ਼ੁਲਮ ਨਹੀਂ ਸੀ ਜਿਹੜਾ ਕਿ ਐਨ ਐਸ ਏ ਲਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਇਹ ਸਿਰਫ ਇੱਕ ਨਸ਼ਾ ਛਡਾ ਰਹੇ ਸੀ Punjab ਦੇ ਵਿੱਚ ਤੇ ਸੰਥਿਆ ਗੁਰੂ ਮਹਾਰਾਜ ਦੇ ਲੜ ਨਾਲ ਜੋੜ ਰਹੇ ਸੀ। ਸੋ ਇਹ ਸਰਕਾਰ ਦੀਆਂ ਕਹਿ ਲਓ ਗੰਦੀਆਂ ਰਣਨੀਤੀਆਂ ਨੇ ਜੋ ਕਿ ਇਹਨਾਂ ਬੰਦੀ ਸਿੰਘਾਂ ਨੂੰ ਇੰਨੀ ਦੂਰ ਘਰ ਤੋਂ ਪਰੇ ਭੇਜਿਆ ਹੋਇਆ। ਤੇ ਮਾਵਾਂ ਵੀ, ਜਿਵੇਂ ਤੁਸੀਂ ਅੱਜ ਦੇਖ ਹੀ ਰਹੇ ਹੋ ਕਿ ਨਾ ਹੀ ਮਾਂ ਮਿਲੀ, ਸਾਰੀ ਉਮਰ ਲਈ ਵੀਰੇ ਨੂੰ ਵੀ ਇਹ ਰਹੂਗਾ ਕਿ ਮੈਨੂੰ ਮਾਂ ਕਦੇ ਵੀ ਨਹੀਂ ਮਿਲੀ, ਮਾਂ ਮਾਂ ਵੀ ਇਸੇ ਗਮ ਦੇ ਵਿੱਚ ਗਈ ਆ।
ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਕੀ ਸਟੈਂਡ ਆ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਜਾਂ ਜਿਹੜੇ amritpal ਹੋਰੀ ਆ ਉੱਥੇ ਬੈਠੇ ਐਨਐਸਏ ਦੇ ਤਹਿਤ?
ਅਸੀਂ ਸੈਸ਼ਨ ਦੇ ਵਿੱਚ ਇਹਨਾਂ ਲਈ ਆਵਾਜ਼ ਚੱਕਾਂਗੇ ਤੇ ਕਿਸਾਨੀ ਮੁੱਦਿਆਂ ਦੇ, ਜਿਵੇਂ ਹੁਣ ਤੁਸੀਂ ਦੇਖ ਰਹੇ ਹੋ ਕਿ ਡੱਲਾ ਸਾਹਿਬ ਵੀ ਉੱਥੇ ਬੈਠੇ ਨੇ, ਮੋਰਚੇ ਦੇ ਵਿੱਚ ਬੈਠੇ ਨੇ ਤੇ ਅੱਜ ਉਹ ਉੱਥੇ ਮੀਟਿੰਗ ਕਰਨ ਗਏ ਸੀ ਤੇ ਸੈਸ਼ਨ ਵੀ ਉਹਨਾਂ ਦਾ ਚੱਲ ਰਿਹਾ। ਤੇ ਹੁਣ ਜਿੱਦਾਂ ਹੀ ਉੱਥੇ ਸੈਸ਼ਨ ਦੇ ਵਿੱਚ ਸ- ਬੋਲਣ ਦਾ ਸਮਾਂ ਦਿੱਤਾ ਜਾਊਗਾ ਤੇ ਜ਼ਰੂਰ ਬੰਦੀ ਸਿੰਘਾਂ ਤੇ ਕਿਸਾਨਾਂ ਲਈ ਜ਼ਰੂਰ ਆਵਾਜ਼ ਬੁਲੰਦ ਕਰ।
ਅਕਸਰ ਸਰਬਜੀਤ ਸਿੰਘ ਖਾਲਸਾ ਨੂੰ ਸੁਣਿਆ ਕਿ ਉਹ ਕਹਿੰਦੇ ਕਿ ਸੈਸ਼ਨ 'ਚ ਟਾਈਮ ਨਹੀਂ ਮਿਲਦਾ ਜ਼ਿਆਦਾ ਉਹਨਾਂ ਨੂੰ ਬੋਲਣ ਦਾ।
ਹਾਂਜੀ, ਕਿਉਂਕਿ ਜਦੋਂ ਵੀ ਉਹ ਪਰਚੀ ਭੇਜਦੇ ਨੇ ਜਾਂ ਬੋਲਣ ਨੂੰ ਕਹਿੰਦੇ ਨੇ ਤਾਂ ਉਹ ਕਹਿੰਦੇ ਨੇ ਸੈਂਸਿਟਿਵ ਮੁੱਦਾ ਹੈ, ਤੇ ਉਹ ਕੱਲਿਆਂ ਕਰਕੇ ਕੋਈ ਸਾ ਜਿਵੇਂ ਕਹਿ ਲਓ ਕਿ ਬਾਕੀ ਤਾਂ ਕੋਈ ਸਾਥ ਨਹੀਂ ਦੇ ਰਿਹਾ ਤੇ ਕੱਲਿਆਂ ਕਰਕੇ ਉਹ ਸੈਂਸਿਟਿਵ ਮੁੱਦਾ ਕਹਿ ਕੇ ਉਹਨਾਂ ਨੂੰ ਚੁੱਪ ਕਰਾ ਦਿੱਤਾ ਜਾਂਦਾ ਕਿ ਜਦੋਂ ਡਿਬੇਟ ਡਿਬੇਟ ਹੋਊਗੀ ਉਸ 'ਤੇ ਉਦੋਂ ਹੀ ਬੋਲ ਸਕਦੇ ਨੇ ਉਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੀ ਫਾਨੀ ਸੰਸਾਰ ਹੈ ਤੋਂ ਹਰੇਕ ਨੇ ਜਾਣਾ ਹੀ ਆ ਇਹ, ਕਿਉਂਕਿ ਗੁਰੂ ਮਹਾਰਾਜ ਦਾ ਜੋ ਆਇਆ ਸੋ ਚਲਸੀ, ਸਭ ਕੋਈ ਇਹੀ ਵਾਰੀ ਦੇ ਅਨੁਸਾਰ ਉਹਨਾਂ ਦੀ ਜੋ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਤੇ ਉਹ ਗੁਰੂ ਚਰਨਾਂ 'ਚ ਜਾ ਬਿਰਾਜੇ ਆ। ਤੇ ਉਹਨਾਂ ਦੇ ਜਿਹੜੀ ਅੱਜ ਅੰਤਮ ਸੰਸਕਾਰ ਸੀਗਾ, ਉਹਨਾਂ ਦੀ ਮ੍ਰਿਤੂ ਹੋਈ ਨੂੰ ਤਿੰਨ ਚਾਰ ਦਿਨ ਹੋ ਗਏ ਸੀ ਤੇ ਉਹ ਬਸੰਤ ਸਿੰਘ ਦੀ ਉਡੀਕ 'ਚ ਹੀ ਉਹਨਾਂ ਨੂੰ ਇੰਨੇ ਦਿਨ ਰੱਖਿਆ ਗਿਆ। ਤਾਂ ਅਸੀਂ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਉਹਨਾਂ ਨੂੰ ਇੱਥੇ ਆਉਣ ਦਾ ਮੌਕਾ ਦਿੱਤਾ। ਤੇ ਅਸੀਂ ਮਾਤਾ ਜੀ ਨੂੰ ਵੀ ਉਹ ਪਰਮੇਸ਼ਰ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਤੇ ਬਾਕੀ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣ, ਭਾਣਾ ਮੰਨਣ ਦਾ ਬਲ ਬਖਸ਼ਣ, ਤੇ ਇਹੀ ਸਾਡੀ ਅਰਦਾਸ ਬੇਨਤੀ ਜੀ।
ਬਸੰਤ ਸਿੰਘ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੁਣੇ ਆਏ ਤੇ ਕੋਈ ਸੁੱਖ ਸੁਨੇਹਾ ਦਿੱਤਾ ਹੋਵੇ amritpal ਹੋਰਾਂ ਦਾ?
ਨਹੀਂ ਬਰਸਾ ਇੱਥੇ ਮੌਕਾ ਨਹੀਂ। ਨਹੀਂ, ਮੈਂ ਉਹਨਾਂ ਨਾਲ ਮੁਲਾਕਾਤ ਕਰਕੇ ਆਇਆ ਥੋੜ੍ਹੇ ਦਿਨ ਉੱਦਣ, ਜਿੱਦਣ ਉਹਨਾਂ ਦੀ ਮਾਤਾ ਗੁਜ਼ਰੀ, ਉਹ ਮੈਂ ਉੱਥੇ ਸੀਗਾ ਜੇਲ੍ਹ 'ਚ ਹੀ, ਉੱਥੇ ਉੱਥੇ ਮਿਲੇ ਸੀਗੇ ਤੇ ਠੀਕ ਠਾਕ ਹੈ, ਸਾਰੇ ਸਿੰਘ ਚੜ੍ਹਦੀ ਕਲਾ 'ਚ ਸੀ ਤੇ ਉੱਦਣ ਬਸੰਤ ਸਿੰਘ ਹੀ ਮਿਲੇ, ਵਧੀਆ ਠੀਕ ਸਰ।